ਇਹ ਦੱਸ ਦਿਓ ਪਹਿਲਾਂ ਜੀ।
ਮੈਂ Gautam Seth Guddu, senior vice president, district Congress committee ਤੇ ਓਨਰ ਆ ਸੇਠ ਟੈਲੀਕਾਮ ਬਟਾਲਾ।
ਕੀ ਹੋਇਆ?
ਕੋਈ ਲੜਕੇ ਆਏ ਆ ਜੀ ਦੋ ਅਣਪਛਾਤੇ ਤੇ ਆ ਕੇ ਇੱਥੇ ਫਾਇਰਿੰਗ ਕਰ ਗਏ ਆ ਸ਼ੋਰੂਮ ਤੇ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ, ਜੀ ਬਚ ਗਏ ਸਾਡੇ। ਮੁੰਡੇ ਉੱਥੇ ਬੈਠੇ ਹੁੰਦੇ ਆ ਜਿੱਥੇ ਗੋਲੀ ਚੱਲੀ ਐਗਜ਼ੈਕਟ, ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ। ਮੇਰੇ ਆ ਸੈਮਸੰਗ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਠ ਖਲੋਤੇ ਹੁੰਦੇ ਆ, ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਦੇ ਹਾਲਾਤ ਵੇਖਣੇ ਪਏ।
ਥ੍ਰੈਟ ਪਹਿਲਾਂ ਡਿਪਟੀ ਸਾਹਿਬ ਨਾਲ ਗੱਲ ਹੋਈ, ਕਿਤੇ ਥ੍ਰੈਟ ਵੀ ਸੀ?
ਬਿਲਕੁਲ ਚੱਲ ਰਹੀ ਸੀ ਜੀ, ਮੈਂ ਕੱਲ੍ਹ ਹੀ ਅਜੇ FIR launch ਕਰਾਈ ਹੈ ਜੀ।
ਕਿਹਦੇ ਵੱਲੋਂ ਥ੍ਰੈਟ ਸੀ?
ਕੋਈ ਨਿਸ਼ਾਨ ਨਿਸ਼ਾਨ ਕੋਈ ਹੈਗਾ ਜੀ।
ਕੀ ਮੰਗਿਆ ਗਿਆ ਜੀ?
ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਕ। ਪਰ ਮਾੜੀ ਗੱਲ ਆ, ਲਾਅ ਐਂਡ ਆਰਡਰ ਦੇ ਹਾਲਾਤ ਮਾੜੇ ਆ।
ਜਿੱਥੇ ਤੁਹਾਡਾ ਸ਼ੋਰੂਮ ਆ, ਇਹ ਬਹੁਤ ਭੀੜ ਭਾੜ ਵਾਲਾ ਇਲਾਕਾ ਔਰ ਬਟਾਲਾ ਤੋਂ ਚੰਡੀਗੜ੍ਹ ਨੂੰ ਰੂਟ ਆ, ਬਹੁਤ ਬਿਜ਼ੀ ਰੂਟ ਰਹਿੰਦਾ ਹੈ।
ਮੈਂ ਜੀ ਕਾਫੀ ਵਾਰ ਕਹਿ ਚੁੱਕਾ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ। ਜੇ ਆਹੋ ਹੀ ਨਾਕਾ ਇੱਥੇ ਹੁੰਦਾ ਤੇ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ। ਨਾਕਾ ਤੇ ਕਦੀ ਲੱਗਾ ਨਹੀਂ ਜੀ ਇੱਥੇ, ਕਈ ਵਾਰੀ ਕਹਿ ਕੇ ਵੇਖ ਲਿਆ ਜੀ।
ਕੋਈ ਸੀਸੀਟੀਵੀ ਆਈ ਸਾਨੂੰ?
ਨਾਕਾ ਤੇ ਹੋਣਾ। ਹਾਂਜੀ, ਉਹ ਹੁਣ DVR ਆਂਦੇ ਹੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ, ਉਹ ਵੇਖਦੇ ਆ ਜੀ ਜੋ ਵੀ ਕਾਰਵਾਈ ਅਗਲੀ।
ਇੱਕ ਮਾਹੌਲ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਡਰ ਵਾਲਾ ਬਣ ਗਿਆ।
ਬਿਲਕੁਲ ਜੀ, ਵੇਖੋ ਜਦੋਂ ਅਸੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ, ਅਸੀਂ ਸ਼ਹਿਰੀਏ ਬੰਦੇ ਆ ਤੇ ਡਰ ਤੇ ਨੈਚੁਰਲੀ। ਮੇਰਾ ਤੁਸੀਂ ਬੇਟਾ ਵੇਖਿਆ ਹੋਣਾ, ਵਿਚਾਰਾ ਰੋਂਦਾ ਪਿਆ।
ਕੀ ਲੱਗਦਾ ਪਰਿਵਾਰ ਤੇ ਕੀ ਬੀਤੀ ਹੋਏਗੀ ਜਦੋਂ ਪਤਾ ਲੱਗਦਾ?
ਮਾੜੀ ਗੱਲ ਆ ਜੀ, ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ, ਜ਼ਰੂਰੀ ਨਹੀਂ ਸਾਡੇ ਨਾਲ, ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ।
ਸਿਕਿਉਰਿਟੀ ਮਿਲੀ ਕੋਈ?
ਸਿਕਿਉਰਿਟੀ ਦੀ ਜੀ ਮੈਂ ਤਾਂ ਦੱਸਦਾ ਪਿਆ ਕਿ ਹਫਤੇ 10 ਦਿਨ ਤੋਂ ਆ ਕੰਮ ਚੱਲਦਾ ਪਿਆ ਥ੍ਰੈਟ ਦਾ।
ਕੋਈ ਸਿਕਿਉਰਿਟੀ?
ਬਿਲਕੁਲ ਕੋਈ ਨਹੀਂ ਜੀ।
ਕਿੱਦਾਂ ਦੇਖਦੇ ਹੋ ਸ਼ਹਿਰ ਨੂੰ?
ਸ਼ਹਿਰ ਦੇ ਹਾਲਾਤ ਤੁਹਾਨੂੰ ਪਤਾ ਜੀ, ਰੋਜ਼ ਕੀ ਹੋ ਰਿਹਾ, ਕਤਲੋ ਗਾਰਤ ਹੋ ਰਹੀ ਹੈ, ਰੋਜ਼ ਗੋਲੀ ਚੱਲ ਰਹੀ ਹੈ, ਕਦੀ ਕਿਤੇ ਕਦੀ ਕਿਤੇ।
ਧੰਨਵਾਦ।
ਤੇ
ਦੱਸ ਦਿਓ ਜੀ ਕੀ ਹੋਇਆ?
ਥੋੜ੍ਹੀ ਦੇਰ ਪਹਿਲੇ ਹੀ ਇੱਥੇ ਇਤਲਾਹ ਮਿਲੀ ਸੀ ਕੰਟਰੋਲ ਰੂਮ ਦੇ ਜ਼ਰੀਏ ਕਿ ਇੱਥੇ ਗੁੱਡੂ ਸੇਠ ਨੇ, ਉਹਨਾਂ ਦੀ ਦੁਕਾਨ ਹੈ ਤੇ ਟੈਲੀਕਾਮ ਦੀ ਤੇ ਨਾਲ ਹੀ ਉਹਨਾਂ ਦਾ ਅਗਲੇ ਪਾਸੇ ਉਹਨਾਂ ਦੀ ਗਾਰਮੈਂਟਸ ਦੀ ਦੁਕਾਨ ਹੈ, ਜਿਹੜੀ ਕਿ ਇੱਥੇ ਇਹਨਾਂ ਟੈਲੀਕਾਮ ਦੀ ਦੁਕਾਨ ਹੈ ਜਿਹੜੀ ਇਹਨਾਂ ਕੋਲ ਸੈਮਸੰਗ ਦੀ, ਉਹ ਤੋਂ ਬਾਹਰ ਕੋਈ ਅਣਪਛਾਤਾ ਵਿਅਕਤੀ ਕੋਈ ਇੱਕ ਫਾਇਰ ਕਰਕੇ ਚਲਾ ਗਿਆ ਤੇ ਨਾ ਸ਼ੀਸ਼ੇ ਤੇ ਫਾਇਰ ਲੱਗਿਆ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਨਹੀਂ, ਸ਼ੀਸ਼ਾ ਟੁੱਟ ਗਿਆ ਜੀ ਇਹਨਾਂ ਦਾ ਬਾਹਰ, ਬਾਕੀ ਬਚਾ ਰਿਹਾ।
ਪਹਿਲਾਂ ਕੋਈ ਥ੍ਰੈਟ ਆਇਆ ਸੀ?
ਹਾਂਜੀ, ਉੱਥੇ ਹੈਗੇ ਸੀ ਇਹਨਾਂ ਦੇ।
ਤੇ ਇੱਕ ਕਾਂਗਰਸ ਲੀਡਰ ਵੀ ਦੱਸੇ ਜਾ ਰਹੇ ਆ।
ਹਾਂਜੀ ਹਾਂਜੀ।
ਕਾਂਗਰਸ ਲੀਡਰ।
ਜੀ ਜੀ।
ਸਰ, ਕੋਈ ਸੀਸੀਟੀਵੀ ਵੀਡੀਓ ਚੈੱਕ ਕੀਤੀ ਜਾ ਰਹੀ ਹੈ?
ਨਹੀਂ, ਉਹ ਕਰ ਰਹੇ ਆ ਜੀ, ਕਰ ਰਹੇ ਹਾਂ।
ਆਇਓ ਆਪੋਜੀਸ਼ਨ ਤੇ ਤੁਹਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਕਾਂਗਰਸ ਦੇ ਜਿਹਨਾਂ ਦੇ।
ਬਿਲਕੁਲ ਜੀ, ਇਹ ਬਟਾਲਾ ਆਪਣਾ ਜੀ ਪਰਿਵਾਰ ਆ ਸਾਰਾ ਜੀ, ਓਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ, ਭਰਾ ਵਾ ਆਪਣਾ, ਠੀਕ ਹੈ। ਜਿਹੜਾ ਵੀ ਗੱਲ ਗਲਤ ਹੋਈ ਹੈ ਔਰ ਜਿਹਨੇ ਵੀ ਕੀਤੀ ਹੈ, ਸਾਕਸ਼ਾਤ ਪੁਲਿਸ ਆਪਣਾ ਕੰਮ ਕਰ ਰਹੀ ਹੈ।
ਥੱਲੇ ਕਰੋ ਜਗਬਾਣੀ ਸਾਹਿਬ। ਪਹਿਲਾਂ ਵੀ ਕੋਈ ਥ੍ਰੈਟ ਸੀ ਇਹਨਾਂ ਨੂੰ?
ਨਹੀਂ, ਮੈਨੂੰ ਹੁਣ ਪਤਾ ਲੱਗਾ ਵੀ ਕਹਿੰਦੇ ਪਹਿਲਾਂ ਵੀ ਮੈਨੂੰ ਕੋਈ ਥ੍ਰੈਟ ਸੀ ਵੀ ਫੋਨ ਮੈਨੂੰ ਆ ਰਹੇ ਸੀ, ਬਟ ਉਹ ਥੱਲੇ ਲੈਵਲ ਤੇ ਹੀ। ਮੈਨੂੰ ਹੁਣ ਪਤਾ ਲੱਗਾ, ਜਦੋਂ ਵੀ ਮੈਂ ਥੋੜਾ ਬਾਹਰ ਹਾਂ, ਮੈਂ ਉਸੇ ਟਾਈਮ ਆਇਆ, ਆ ਕੇ ਸਾਰਾ ਜਾਇਜ਼ਾ ਲਿਆ, ਵੇਖਿਆ।
ਅਧਿਕਾਰੀਆਂ ਨੇ ਕੋਈ ਗੱਲ ਹੋਈ?
ਬਿਲਕੁਲ ਕਲੀਅਰ ਜੀ, ਕਰ ਰਹੇ ਕੰਮ। ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ, ਪੁਲਿਸ ਵਾਲਿਆਂ ਦੀਆਂ, ਉਸੇ ਟਾਈਮ ਲੱਗੀਆਂ। ਤੇ ਜੋ ਵੀ ਹੈ, ਜਿਹਨੇ ਵੀ ਗਲਤ ਕੀਤਾ, ਉਹ ਜੋ ਕਾਨੂੰਨ ਹੱਥ ਚ ਲਊਗਾ, ਨੈਚੁਰਲੀ ਕਾਨੂੰਨ ਆਪਣਾ ਕੰਮ ਕਰੇਗਾ।
ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜਿਹੜੇ ਦਾ ਉੱਤੇ ਗੋਲੀ ਚੱਲੀ।
ਸਿਟੀ ਵਾਈਸ ਪ੍ਰੈਜ਼ੀਡੈਂਟ ਹੈ ਤੇ ਬੜੇ ਦਿਨਾਂ ਦਾ ਇਹਨੂੰ ਇਹ ਮਗਰ ਗੱਲ ਪਈ ਸੀ, ਥ੍ਰੈਟ ਆ ਰਹੇ ਸੀਗੇ। ਸਾਰੇ ਅਫਸਰਾਂ ਦੇ ਨੌਲੇਜ 'ਚ ਵੀ ਸੀ, ਜਿਹੜੇ ਪਹਿਲੇ ਐਸਐਸਪੀ ਸਾਹਿਬ ਨੂੰ ਨੌਲੇਜ ਸੀ, ਜਿਹੜਾ ਹੁਣ ਐਸਐਸਪੀ ਆ ਇਹਨਾਂ ਦੇ ਨੌਲੇਜ ਸੀਗਾ। ਪਰ ਇਸ ਦੇ ਬਾਵਜੂਦ ਜੋ ਅਗਲਿਆਂ ਨੇ ਚਾਹਿਆ ਹੋ ਗਿਆ ਵਾ। ਤੇ ਪੰਜਾਬ ਸਰਕਾਰ ਦੇਖੇ ਕਿ ਲਾਅ ਐਂਡ ਆਰਡਰ ਕਿੱਧਰ ਨੂੰ ਜਾ ਰਿਹਾ। ਆਮ ਸ਼ਹਿਰੀ ਦਾ ਜਿਊਣਾ ਹਰਾਮ ਹੋਇਆ ਪਿਆ। ਲੋਕ ਆ ਤੁਰੇ ਤੇ ਫਿਰਦੇ ਨੇ, ਪਰ ਮੂੰਹਾਂ ਤੇ ਰੌਣਕ ਹੈ ਨਹੀਂ, ਡਰੇ ਦੁਨੀਆ ਡਰੇ ਫਿਰਦੀ ਹੈ। ਸੋ ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ, ਦੇਖਣਾ ਚਾਹੀਦਾ ਵੀ ਪੰਜਾਬੀ ਸ਼ਹਿਰੀ ਕਿਹੜੇ ਖੂਹ 'ਚ ਪਿਆ। ਰੋਜ਼ ਦੀਆਂ ਗੋਲੀਆਂ, ਮੌਤ ਦਾ ਡਰ, ਕਿੰਦਰ ਬੰਦਾ ਜੀ ਸਕਦਾ?
ਅਗਰ ਗਲਾਸ ਨਾ ਲੱਗਾ ਹੁੰਦਾ ਦੁਕਾਨ ਦੇ ਬਾਹਰ ਤੋਂ ਵੱਡਾ ਨੁਕਸਾਨ।
ਵੇਖੋ, ਗਲਾਸ ਲੱਗਾ ਦਾ ਨਾ ਲੱਗਾ ਦਾ, ਪਰਮਾਤਮਾ ਨੇ ਮਿਹਰ ਕੀਤੀ ਹੈ, ਈਸ਼ਵਰ ਨੇ ਕਿਰਪਾ ਕੀਤੀ ਹੈ, ਪਰ ਇਹ ਪਤਾ ਨਹੀਂ ਕਿੰਨੀ ਦੇਰ ਆ। ਕੋਈ ਡਰ ਪਾਓ ਤੇ ਕਿਸੇ ਨੂੰ ਹੈ ਨਹੀਂ ਨਾ।
ਅੰਮ੍ਰਿਤਸਰ ਜਿਸ ਤਰ੍ਹਾਂ ਜਿੰਨਾ ਭੀੜ ਭਾੜ ਵਾਲਾ ਇਲਾਕਾ, ਹਰ ਵੇਲੇ ਇੱਥੇ ਜਾਮ ਲੱਗਾ ਹੀ ਰਹਿੰਦਾ, ਪਰ ਇਸ ਤਰੀਕੇ ਨਾਲ ਆਉਣਾ, ਸ਼ਰੇਆਮ ਆ ਕੇ ਗੋਲੀ ਚਲਾ ਦੇਣਾ।
ਇਹ ਤੇ ਠੀਕ ਹੈ ਜੀ, ਤੇ ਹੁਣ ਪੁਲਿਸ ਦੇਖੇ ਨਾ, ਉਹ ਕਿੱਥੇ ਨੇ, ਉਹਨਾਂ ਨਾਕੇ ਕਿੱਥੇ ਨੇ, ਕਿਹੜੀ ਜਗ੍ਹਾ ਖਲੋਤੇ ਨੇ। ਸੋ ਇਹ ਬਹੁਤ ਬਦਕਿਸਮਤੀ ਵਾਲੀ ਗੱਲ ਹੈ, ਬਹੁਤ ਬਦਕਿਸਮਤੀ ਵਾਲੀ ਗੱਲ ਹੈ।